ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਕਿਵੇਂ ਹੋ? ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਇੱਥੇ ਆਪਾਂ ਹਜੇ ਪਿੰਡ ਹੀ ਸੀਗੇ, ਪੇਕੇ ਘਰ ਸੀਗੇ ਤੇ ਅੱਜ ਆਪਣੀ ਵੀ ਵਾਰੀ ਸੀਗੀ ਆਉਣ ਦੀ, ਕਿਉਂਕਿ ਰਾਤੀ ਮੇਰੀ ਭਰਜਾਈ ਆ ਗਈ ਸੀ ਹਨਾ, ਮੇਰਾ ਬ੍ਰਦਰ ਉਹਨੂੰ ਲੈ ਆਇਆ ਸੀਗਾ। ਤੇ ਅੱਜ ਮੇਰਾ ਫਿਰ ਜਾਣ ਦਾ ਟਾਈਮ ਸੀਗਾ। ਸਵੇਰੇ ਸਵੇਰੇ ਮੈਂ ਕਿਹਾ ਸੀ ਚਲੋ ਛੱਡ ਆਊਗਾ ਹਨਾ। ਰਾਤੀ ਉਹ ਲੇਟ ਆਏ ਸੀ, ਅੱਠ ਸਾਢੇ ਅੱਠ ਹੋ ਗਏ ਸੀਗੇ ਉਹਨਾਂ ਨੂੰ ਆਉਂਦਿਆਂ ਨੂੰ, ਕਿਉਂਕਿ ਉਹ ਬਾਹਰ ਨਾ ਘੁੰਮਣ ਗਏ ਸੀਗੇ। ਉਹਦੇ ਸਾਲੇ ਦੀ ਮੈਰਿਜ ਹੋਈ ਸੀ ਹੁਣੇ, ਭਰਜਾਈ ਦੀ, ਨਵੀਂ ਭਰਜਾਈ ਆਈ ਸੀਗੀ ਹਨਾ, ਤੇ ਉਹ ਬਾਹਰ ਗਏ ਸੀ ਘੁੰਮਣ ਤੇ ਮਾਤਾ ਦੇ ਜਾ ਕੇ ਆਏ ਸੀਗੇ ਇੱਕ ਤਾਂ, ਤੇ ਇੱਕ ਹੋਰ ਅੱਗੇ ਹਨਾ ਮਕਲੋੜਗੰਜ ਵਗੈਰਾ ਘੁੰਮ ਕੇ ਆਏ ਸੀਗੇ। ਤੇ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀ, ਰਾਤ ਲੇਟ ਹੋ ਗਏ ਸੀਗੇ। ਤੇ ਫਿਰ ਅੱਜ ਸਵੇਰ ਮੈਨੂੰ ਛੱਡਣ ਦੀ ਵਾਰੀ ਆ ਗਈ ਸੀ ਹਨਾ। ਸਿਸਟਰ ਵੀ ਚਲੀ ਗਈ ਸੀਗੀ, ਸਾਰੇ ਚਲੇ ਗਏ ਸੀਗੇ। ਗਰਮੀ ਬਹੁਤ ਸੀ, ਮੈਂ ਕਿਹਾ ਚਲੋ ਵੀ ਹਨਾ ਥੋੜ੍ਹੇ ਬਹੁਤੇ ਕੰਮ ਕਰ ਲਾਂ। ਭਰਜਾਈ ਉੱਧਰ ਕਿਚਨ 'ਚ ਰੋਟੀ ਬਣਾ ਰਹੀ ਸੀਗੀ ਹਨਾ। ਮੈਂ ਕਿਹਾ ਚਲੋ ਰੋਟੀ ਰੋਟੀ ਖਾ ਕੇ ਹੀ ਜਾਵਾਂਗੇ, ਵੀ ਬਾਹਲੀ ਵੀ ਛੇਤੀ ਕੀ ਜਾਣਾ ਹਨਾ। ਦਸ ਵਜੇ ਦਾ ਮੇਰਾ ਟਾਰਗੇਟ ਸੀ ਵੀ ਦਸ ਵਜੇ ਚੱਲਾਂਗੇ ਜਾਂ ਪਹੁੰਚ ਜਾਂਗੇ। ਰਸਤਾ ਤਾਂ ਸਿਰਫ ਦਸ ਮਿੰਟ ਦਾ ਹੀ ਹੈ ਹਨਾ। ਅੱਠ ਹਾਰਡਲੀ ਜੋ ਸ਼ਹਿਰ ਦਾ ਵਿੱਚ ਪਾ ਕੇ ਬਾਜ਼ਾਰ ਦਾ ਨੌ ਕਿਲੋਮੀਟਰ ਬਣਦਾ ਘਰ ਤੱਕ ਹਨਾ, ਇਸ ਘਰ ਤੋਂ ਉਸ ਘਰ ਤੱਕ ਦਾ। ਮੈਂ ਕਿਹਾ ਚਲੋ ਸਵੇਰੇ ਸਵੇਰੇ ਆ ਹਨਾ ਵੀ ਝਾੜੂ ਪੋਚਾ ਤਾਂ ਕਰਵਾ ਜਾ ਉਹਦੇ ਨਾਲ। ਇਹ ਹੁੰਦਾ ਵੀ ਛੇਤੀ ਛੇਤੀ ਚਲੋ, ਅਗਲੇ ਨੂੰ ਵੀ ਗਰਮੀ ਆ ਹਨਾ, ਬਹੁਤ ਦਿੱਕਤ ਹੋ ਜਾਂਦੀ ਹੈ। ਸਾਡੇ ਨਾ ਚੜ੍ਹਦੀ ਧੁੱਪ ਹੀ ਆ ਜਾਂਦੀ ਹੈਗੀ ਇੱਥੇ। ਆਹ ਤਾਂ ਲੋਬੀ ਵਾਲਾ ਏਰੀਆ ਹੈਗਾ ਵੀ ਇੱਥੇ ਥੋੜ੍ਹਾ ਜਿਹਾ ਠੀਕ ਹੁੰਦਾ ਵੀ ਕਵਰ ਹੁੰਦੀ ਹੈ ਲੋਬੀ ਹਨਾ। ਪਿਛਲੇ ਕਮਰੇ 'ਚ ਏਸੀ ਚੱਲਦਾ, ਚਲੋ ਇੱਥੇ ਲੋਬੀ 'ਚ ਦੋ ਫੈਨ ਚੱਲਦੇ ਆ ਹਨਾ, ਚੱਲੀ ਜਾਂਦਾ ਹੈਗਾ। ਪਰ ਗਰਮੀ ਬਾਹਰ ਬਹੁਤ ਹੈ। ਤੇ ਇੱਥੇ ਮੇਰੀ ਭਤੀਜੀ ਕਹਿ ਰਹੀ ਸੀ ਵੀ ਪਾਪਾ ਮੈਂ ਵੀ ਜਾਣਾ, ਤੇ ਉਹ ਮਨਾ ਰਹੀ ਸੀ ਵੀ ਮੈਂ ਵੀ ਬੂਆ ਕੋਲੇ ਦੋ ਦਿਨ ਰਹਿ ਕੇ ਆਉਣੇ ਆ ਹਨਾ। ਵੈਸੇ ਰਹਿੰਦੀ ਤਾਂ ਘੱਟ ਹੀ ਹੈ, ਜੇ ਤਾਂ ਮੰਮੀ ਨਾਲ ਚਲੇ ਜਾਣ ਜਾਂ ਇਹ ਇਹਦੇ ਮੰਮੀ ਪਾਪਾ ਨਾਲ ਹੋਣ ਫਿਰ ਤਾਂ ਰਹਿ ਲੈਂਦੀ ਹੈਗੀ ਆ ਹਨਾ। ਨਹੀਂ ਇਹਨੂੰ ਰਹਿਣਾ ਬਹੁਤ ਔਖਾ। ਇੱਕ ਵਾਰੀ ਤਾਂ ਤਿਆਰ ਹੋ ਗਈ ਸੀ, ਇਹਨੂੰ ਐਂ ਸੀ ਵੀ ਜਾਂ ਤਾਂ ਹਾਰਦਿਕ ਨੂੰ ਛੱਡ ਕੇ ਜਾਓ ਤੇ ਜਾਂ ਮੈਨੂੰ ਵੀ ਨਾਲ ਲੈ ਕੇ ਜਾਓ ਹਨਾ। ਤੇ ਇੱਥੇ ਆਪਾਂ ਬਹਿ ਗਏ ਸੀਗੇ ਪੂਰੀ ਤਰ੍ਹਾਂ ਤਿਆਰੀ ਕਰਕੇ, ਤੇ ਇਹਨੂੰ ਸੱਸ ਜੁੱਟੀਆਂ ਪਈਆਂ ਸੀਗੀਆਂ ਗੱਲਾਂ ਦੇ ਵਿੱਚ ਹੀ, ਤੇ ਡੋਰ ਘੱਟ ਬੰਦ ਕਰਦੀਆਂ, ਦੇਖੋ ਗੱਲਾਂ ਜ਼ਿਆਦਾ ਕਰੀ ਜਾਂਦੀਆਂ ਹਨਾ। ਤੇ ਇਹ ਰਿਸ਼ਤੇ ਬਹੁਤ ਕਰਾਉਂਦੀਆਂ ਹੈਗੀਆਂ, ਤੇ ਦੋਨੇ ਰਲ ਕੇ ਨਾ ਬਸ ਰਿਸ਼ਤਿਆਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਵੀ ਫਲਾਨੇ ਦਾ ਕਰਾਈਏ ਤੇ ਢਿਮਕੇ ਦਾ ਕਰਾਈਏ ਹਨਾ। ਮੇਰੀ ਵੀ ਅੱਗੇ ਨਣਦ ਆਈ ਹੋਈ ਸੀਗੀ ਤੇ ਉਹਨੂੰ ਵੀ ਕੰਮ ਸੀ ਵੀ ਉਹਨੇ ਵਾਪਸ ਜਾਣਾ ਸੀ ਹਨਾ, ਵੀ ਦੋ ਚਾਰ ਦਿਨ ਚਲੋ ਮੇਰੇ ਨਾਲ ਰਹਿ ਲੂਗੀ, ਤੇ ਮੰਮੀ ਨੇ ਕਿਤੇ ਅਸਲ 'ਚ ਬਾਹਰ ਜਾਣਾ ਸੀ, ਫਿਰ ਉਹ ਇਕੱਲੀ ਰਹਿ ਜੂਗੀ ਹਨਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਜਲਦੀ ਕਰ ਰਹੀ ਸੀ। ਵੈਸੇ ਵੀ ਮੇਰੇ ਕੋਲ ਤਾਂ ਅੱਠ ਦਿਨ ਹੀ ਹੁੰਦੀ ਹੈ, ਨੌਵੇਂ ਦਿਨ ਹਾਰਡਲੀ ਮੈਨੂੰ ਵਾਪਸ ਜਾਣਾ ਹੀ ਪੈਂਦਾ ਹਨਾ। ਤੇ ਹੁਣ ਆਪਦਾ ਵੀ ਮਨ ਉਫ ਜਿਹਾ ਹੋ ਗਿਆ ਹੈਗਾ ਵੀ ਬਾਹਲੇ ਦਿਨਾਂ ਦੇ ਵਿੱਚ ਤਾਂ ਚਿੱਤ ਕਾਹਲਾ ਪੈਣ ਲੱਗ ਜਾਂਦਾ, ਇਹ ਹੁੰਦਾ ਵੀ ਚਲੋ ਚਲੇ ਹੀ ਜਾਂਦੇ ਹਾਂ ਵਾਪਸ ਹਨਾ। ਹਫ਼ਤਾ ਦਸ ਦਿਨ ਰਹੇ ਵੀ ਉਹੀ ਹੈ ਤੇ ਹਨਾ, ਜੇ ਮਹੀਨਾ ਲਾ ਲਈਏ ਤਾਂ ਵੀ ਉਹੀ ਹੈ, ਚਿੱਤ ਤਾਂ ਭਰਨਾ ਹੀ ਨਹੀਂ ਹਨਾ। ਮਨ ਤਾਂ ਦੇਖੋ ਇਹ ਤਾਂ ਸੈਟਿਸਫਾਈਡ ਕਰਨਾ ਪੈਂਦਾ ਹੈਗਾ, ਮਨ ਨੂੰ ਤਾਂ ਸਮਝਾਉਣਾ ਹੀ ਪੈਂਦਾ ਹਨਾ, ਵੀ ਫਿਰ ਆਪਦਾ ਵੀ ਦੇਖਣਾ ਹੁੰਦਾ ਪਿੱਛੇ ਹਨਾ, ਸਾਰਾ ਕੁਛ ਹੋਚ ਪੋਚ ਹੋ ਜਾਂਦਾ ਹੈਗਾ, ਸਾਰੀ ਸੈਟਿੰਗ ਕਰਨ ਵਾਲੀ ਪਈ ਹੁੰਦੀ ਹੈਗੀ ਹੈ। ਜਿਵੇਂ ਹੁਣ ਇਹ ਕਿਤਾਬਾਂ ਕਤੂਬਾਂ ਦੀ ਵੀ ਇਹਦੀ ਸਾਰੀ ਚੀਜ਼ ਦੀ ਸੈੱਟ ਕਰਨ ਵਾਲਾ ਪਿਆ ਹੈਗਾ, ਹਜੇ ਦੇਖਣ ਵਾਲਾ ਵੀ ਨਵਾਂ ਬੈਗ ਬੂਗ ਵੀ ਲੈਣਾ ਸੀਗਾ।
ਤੇ ਲੋ, ਇੱਥੇ ਆਪਾਂ ਕਿਚਨ 'ਚ ਹਨਾ ਆਪਦੀ ਡਿਊਟੀ ਜਿਹੜੀ ਸਾਂਭ ਲਈ ਹੈਗੀ। ਇਹ ਹੈਗਾ ਨੈਕਸਟ ਮਾਰਨਿੰਗ ਦਾ ਟਾਈਮ। ਆਪਣੇ ਘਰੇ ਆਪਾਂ ਪਹੁੰਚ ਚੁੱਕੇ ਹੈਗੇ ਆ, ਆ ਗਏ ਹੈਗੇ ਆ। ਤੇ
ਆਪਣੀਆਂ ਛੁੱਟੀਆਂ ਜਿਹੜੀਆਂ ਹਫ਼ਤੇ ਤੇ ਨੌਂ ਦਿਨ, ਬਸ ਨੌਵਾਂ ਦਿਨ ਪਾ ਕੇ ਬਣੀਆਂ ਸੀਗੀਆਂ ਇੰਨੀਆਂ ਕੀ। ਤੇ ਮੈਂ ਇੱਥੇ ਸਵੇਰੇ ਸਵੇਰੇ ਬਣਾਏ ਹੈਗੇ ਅੱਜ ਕਰੇਲੇ। ਕਰੇਲੇ ਜਿਹੜੇ ਰਾਤ ਹੀ ਛਿੱਲ ਛੁੱਲ ਕੇ ਰੱਖਦੇ ਸੀ ਹਨਾ, ਤਿਆਰ ਕਰਕੇ ਸਵੇਰੇ ਉੱਠ ਕੇ ਮੈਂ ਕਿਹਾ ਚਲੋ ਸਬਜ਼ੀ ਬਣਾ ਦਾਂਗੇ। ਗਰਮੀ ਬਹੁਤ ਹੋਈ ਪਈ, ਅੱਠ ਵਜੇ ਤੇ ਇੰਨੀ ਜ਼ਿਆਦਾ ਗਰਮੀ ਹੋਈ ਪਈ ਨਾ, ਐਂ ਲੱਗਦਾ ਵੀ ਸਿਖਰ ਦੁਪਹਿਰ ਹੁੰਦੀ ਹੈ। ਬਸ ਕਰੇਲੇ ਮੇਰੇ ਰੈਡੀ ਸੀਗੇ ਤੇ ਮਸਾਲਾ ਜਿਹੜਾ ਤਿਆਰ ਹੋ ਚੁੱਕਾ ਹੈਗਾ, ਤਕਰੀਬਨ ਰੈੱਡ ਜਿਹਾ ਬਣ ਗਿਆ ਹੈਗਾ। ਆਪਾਂ ਹੁਣ ਇਹਨੂੰ ਕਰਦੇ ਹਾਂਗੇ ਬੰਦ, ਤੇ ਜਦੋਂ ਇਹ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਭਰ ਲਾਂਗੇ ਹਨਾ। ਛੁੱਟੀਆਂ ਦਾ ਕਰਕੇ ਵੀ ਜਿਵੇਂ ਦੀਦੀ ਆਏ ਸੀ ਮੇਰੀ ਨਣਦ, ਉਹ ਵੀ ਕੱਲ ਸ਼ਾਮ ਨੂੰ ਚਲੇ ਗਏ ਹੈਗੇ ਆ, ਤੇ ਜਠਾਣੀ ਮੇਰੀ ਹਜੇ ਨਹੀਂ ਆਈ ਕਿਉਂਕਿ ਉਹ ਸਕੂਲ ਲੱਗੇ ਕਰਕੇ ਉਹ ਸਾਰਾ ਮਹੀਨਾ ਹੀ ਰਹਿ ਲੈਂਦੇ ਹੈਗੇ ਆ। ਤੇ ਬਾਕੀ ਉਹਨਾਂ ਦੀ ਮੰਮੀ ਬਿਮਾਰ ਹੈਗੀ ਤੇ ਇਸ ਕਰਕੇ ਉਹ ਠਹਿਰ ਕੇ ਆਉਣਗੇ। ਯਸ਼ੂ ਪਹਿਲਾਂ ਵਿੱਚੋਂ ਦੀ ਆ ਗਿਆ ਸੀਗਾ, ਫੇਰ ਚਲਾ ਗਿਆ। ਤੇ ਇਹਨਾਂ ਨੇ ਨਾ ਸੋਫਿਆਂ ਸੋਫਿਆਂ ਦਾ ਸਾਰਾ ਦਾ ਸੱਤਿਆਨਾਸ਼ ਹੀ ਕੀਤਾ ਪਿਆ। ਤੇ ਅੱਜ ਮੇਰਾ ਇਰਾਦਾ ਸੀ ਉਹ ਵੀ ਕਵਰ ਧਵਾ ਲਾਂ, ਆਂਟੀ ਆਏ ਹੋਏ ਆ। ਤੇ ਹੁਣ ਆਪਾਂ ਲਾਉਣੇ ਹੈਗੇ ਸੋਫਿਆਂ ਦੇ ਕਵਰ। ਤਕਰੀਬਨ ਕਰੇਲੇ ਜਿਹੜੇ ਆਪਣੇ ਡਨ ਹੋ ਚੁੱਕੇ ਹੈਗੇ ਆ। ਇਹਦਾ ਮਸਾਲਾ।
ਤੇ ਇੱਥੇ ਮੈਂ ਲੱਗੀ ਸੀਗੀ ਅੱਜ ਸੋਫਿਆਂ ਦੇ ਕਵਰ ਉਤਾਰਨ, ਕਿਉਂਕਿ ਅੱਜ ਸਾਰੇ ਚਲੇ ਗਏ ਹੈਗੇ ਆ ਤੇ ਹਾਰਦਿਕ ਤੇ ਮੰਮੀ ਉਧਰਲੇ ਰੂਮ 'ਚ ਸੁੱਤੇ ਪਏ ਹੈਗੇ ਆ ਹਨਾ, ਯਸ਼ੂ ਵਾਲੇ ਰੂਮ ਦੇ ਵਿੱਚ। ਉਹ ਲੇਟ ਹੀ ਉੱਠਣਗੇ। ਮੇਰਾ ਵੀ ਮਨ ਸੀਗਾ ਵੀ ਇਹਨਾਂ ਨੂੰ ਉਠਾਵਾਂ ਹੀ ਨਾ, ਖੜਕਾ ਜਮਾਂ ਨਾ ਕਰਾਂ ਹਨਾ, ਕਿਉਂਕਿ ਇਹਨਾਂ ਤੋਂ ਇੱਧਰਲੀ ਸਾਈਡ ਸਾਈਡ ਸਾਰੇ ਵੀ ਸਫਾਈਆਂ ਕਰਦਾ ਇਹਨਾਂ ਦੇ ਉੱਠਣ ਤੋਂ ਪਹਿਲਾਂ। ਤੇ ਅੱਜ ਮੇਰੇ ਇਹ ਇੰਨੇ ਜ਼ਿਆਦਾ ਹਨਾ ਇਹਨਾਂ 'ਚ ਮੈਲ ਚਮਕੀ ਜਾਂਦੀ ਸੀ ਨਾ, ਮੈਨੂੰ ਤਾਂ ਦੇਖ ਕੇ ਘਬਰਾਹਟ ਆ ਗਈ ਜਦੋਂ ਮੈਂ ਆਈ ਹਾਂ ਹਨਾ, ਵੀ ਉਹ ਕਿੰਨੇ ਗੰਦੇ ਗੰਦੇ ਲੱਗੀ ਜਾਂਦੇ ਹੈਗੇ ਆ। ਕਿਉਂਕਿ ਬੱਚੇ ਨਾ ਉਹ ਸੋਫਿਆਂ ਦੇ ਉੱਤੇ ਹੀ ਪਏ ਰਹਿੰਦੇ ਹੁੰਦੇ ਸੀ ਲੱਤਾਂ ਧਰ ਧਰ ਕੇ, ਬਸ ਇੱਥੇ ਫੋਨ ਚਲਾ ਲਿਆ, ਖਾ ਲਿਆ, ਪੀ ਲਿਆ ਹਨਾ, ਤੇ ਉਹੀ ਹੱਥ ਉੱਥ ਨਾ ਸੋਸ ਸੂਸ ਵਾਲੇ ਬੱਚੇ ਉਵੇਂ ਲਾ ਦਿੰਦੇ ਸੀ। ਕਈ ਵਾਰੀ ਤਾਂ ਵੀ ਆਹ ਪੇਂਟਿੰਗ ਜਿਹੀ ਕਰਨ ਲੱਗ ਜਾਂਦੇ ਆ ਹਨਾ, ਤੇ ਉਹੀ ਬਰੱਸ਼ ਬਰੁਸ਼ ਜੇ ਤੇ ਰੰਗ ਰੁੰਗ ਜਾਂ ਇੰਨਾ ਮਤਲਬ ਜੱਖਣੇ ਹੀ ਵੱਢੀ ਪਈ ਸੀਗੀ ਹਨਾ, ਦੇਖ ਕੇ ਘਬਰਾਹਟ ਹੁੰਦੀ ਸੀ ਵੀ ਜੇ ਕੋਈ ਆ ਜੇ ਤੇ ਕੀ ਕਵੇ ਹਨਾ। ਤੇ ਦੂਸਰਾ ਹਨਾ ਵੀ ਆਹ ਟੇਬਲ ਨੂੰ ਉੱਧਰ ਖਿੱਚ ਲਿਆ, ਉੱਧਰ ਖਿੱਚ ਲਿਆ, ਇਹਦਾ ਕਵਰ ਹੈ ਜਿਹੜਾ ਟੇਬਲ ਦਾ ਉਹ ਵੀ ਸੱਤਿਆਨਾਸ਼ ਕੀਤਾ ਪਿਆ। ਹੁਣ ਮੈਂ ਦੀਵਾਲੀ ਤੇ ਨਵਾਂ ਲਿਆਂਦਾ ਸੀਗਾ ਇਹ, ਤੇ ਇਹਦੀਆਂ ਤਾਂ ਫਰੀਲਾਂ ਫਰੂਲਾਂ ਵੀ ਡਾਈਆਂ ਪਈਆਂ ਹਨਾ, ਵੀ ਇਹ ਤਾਂ ਇੱਕ ਨਹੀਂ ਮਾਣ ਤੇ ਤਿੰਨ ਰਲ ਗਏ ਸੀਗੇ ਹਨਾ। ਤੇ ਚੌਥੀ ਮੇਰੀ ਭਤੀਜੀ ਰਹੀ ਹੈ, ਵੀ ਦੋ ਦਿਨ ਹੀ ਰਹੀ ਵੈਸੇ ਤਾਂ, ਦੂਸਰੇ ਦਿਨ ਚਲੀ ਗਈ ਹੈਗੀ। ਚਾਰਾਂ ਨੇ ਇੱਥੇ ਥੱਲੇ ਗੱਦਾ ਸੈੱਟ ਲੈਂਦੇ ਸੀਗੇ, ਉੱਥੇ ਲੱਗੇ ਰਹਿੰਦੇ ਸੀ ਖੇਡਣ ਹਨਾ। ਤੇ ਸੋਫਿਆਂ ਦਾ ਤਾਂ ਦੇਖੋ ਸੱਤਿਆਨਾਸ਼ ਹੀ ਹੈ। ਹਾਲੇ ਤਾਂ ਨਾ ਵੀ ਕਵਰ ਕਰਕੇ ਸੋਫਿਆਂ ਦੀ ਬੱਚਤ ਰਹਿ ਜਾਂਦੀ ਹੈਗੀ ਹੈ, ਵੀ ਕਵਰ ਹੀ ਇੰਨਾ ਵਧੀਆ ਤੇ ਇੰਨਾ ਸਟਰੋਂਗ ਹੈਗਾ ਵੀ ਸਾਰੀ ਗੰਦਗੀ ਹੈ ਜਿਹੜੀ ਕਵਰ ਤੇ ਹੀ ਰਹਿ ਜਾਂਦੀ ਹੈਗੀ ਹੈ ਹਨਾ, ਸੋਫਿਆਂ ਨੂੰ ਭੋਰਾ ਵੀ ਦਿੱਕਤ ਨਹੀਂ ਆਉਂਦੀ ਹੈਗੀ। ਤੇ ਜੇ ਕਿਤੇ ਇਹਨਾਂ ਤੇ ਦੂਸਰਾ ਹੀ ਕਵਰ ਚੜਿਆ ਹੋਵੇ ਹਨਾ, ਜਿਵੇਂ ਆਪਾਂ ਨੈੱਟ ਜੀ ਵਾਲੇ ਚੜਾ ਲੈਂਦੇ ਹੈਗੇ, ਜਿਵੇਂ ਪਹਿਲਾਂ ਚੜੇ ਹੁੰਦੇ ਸੀਗੇ ਹਨਾ, ਤੇ ਫਿਰ ਤਾਂ ਬਸ ਮੈਨੂੰ ਲੱਗਦਾ ਵੀ ਇਹ ਆਏ ਮਹੀਨੇ ਹੀ ਵਾਸ਼ ਕਰਾਉਣੇ ਪੈਣ ਸੋਫੇ ਹਨਾ।
ਆਏ ਵਾਰੀ ਨਾ ਮੈਂ ਜਦੋਂ ਸਕੂਲ ਗਏ ਹੁੰਦੇ ਆ, ਮੈਂ ਉਹਦੀ ਚੜਾਉਂਦੀ ਆ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਵੀ ਐਂ ਰੱਖ ਗਏ, ਰੌਲਾ ਪਾਉਣ ਲੱਗ ਜਾਂਦੇ ਆ, ਫਿਰ ਕਵਰ ਨਹੀਂ ਚੜਾਉਣ ਦਿੰਦੇ ਹੈਗੇ। ਤੇ ਮੈਂ ਇਹਨਾਂ ਦੇ ਪਿੱਛੋਂ ਹੀ ਧਵਾ ਕੇ ਤੇ ਜਲਦੀ ਜਲਦੀ ਮੈਂ ਉਹ ਕਰ ਦਿੰਦੀ ਹੁੰਦੀ, ਚੜ੍ਹਾ ਦਿੰਦੀ ਹੁੰਦੀ ਹਾਂ। ਅੱਜ ਤਾਂ ਨਾ ਇਹਨਾਂ ਨੇ ਕੋਰਨਰ ਵੀ ਉਹਦੇ ਉਧੇੜੇ ਪਏ ਹੈਗੇ ਆ, ਤੇ ਹੁਣ ਮੈਨੂੰ ਮਸ਼ੀਨ ਲੈ ਕੇ ਪਹਿਲਾਂ ਉਹਨਾਂ ਦੀ ਸਿਲਾਈ ਕਰਨੀ ਪੈਣੀ ਆ ਕੋਰਨਰਾਂ ਦੀ, ਫੇਰ ਚੜ੍ਹਾਏ ਜਾਣਗੇ। ਇਹ ਕਮਰੇ ਦੇ ਵਿੱਚ ਹੀ ਸਟੋਰ ਬਣਿਆ ਵਾ ਸਾਡੇ, ਤੇ ਸਟੋਰ ਦੇ ਵਿੱਚ ਵੀ ਇਹਨਾਂ ਨੇ ਐਡੀ ਉਥਲ ਪੁੱਥਲ ਮਚਾਈ। ਏਸੀ ਫੁੱਲ ਕਰ ਲੈਂਦੇ ਤੇ ਉੱਤੋਂ ਕੰਬਲ ਭਾਲਦੇ ਸੀਗੇ। ਸਾਰੇ ਪਿੱਲੋ ਖਰਾਬ ਕੀਤੇ ਪਏ, ਥੱਲੇ ਪਿੱਲੋ ਰੱਖ ਲੈਂਦੇ ਸੀ ਸਾਰੇ ਸਿਰਹਾਣੇ ਹਨਾ ਚਿੱਟੇ ਚਿੱਟੇ, ਉਹ ਮੈਂ ਅੱਜ ਸੈੱਟ ਕੀਤੇ। ਤੇ ਇੱਕ ਨਾ ਇਹਦਾ ਆ ਜਿਹੜਾ ਬਾਕਸ ਹੈ, ਦੇਖੋ ਇਹ ਟੈਡੀ ਬੀਅਰਾਂ ਨਾਲ ਭਰਿਆ ਪਿਆ। ਇਹਦੇ ਕੋਲ ਸੌਫਟ ਟੋਏ ਇੰਨੇ ਜ਼ਿਆਦਾ ਹੈ ਨਾ, ਵੱਡੇ ਵੱਡੇ, ਤੇ ਬਾਕੀ ਵੀ ਇਹਦੇ ਪੁਰਾਣੇ ਕਾਰਾਂ ਕੂਰਾਂ ਜਿਵੇਂ ਹਨਾ ਰਿਮੋਟ ਵਾਲੀਆਂ ਸੀਗੀਆਂ, ਸਿੱਟਣ ਹੀ ਨਹੀਂ ਦਿੰਦਾ ਹੈਗਾ ਲੈ। ਤੇ ਇਹ ਮੇਰੀ ਮੰਮੀ ਨਾ ਉੱਥੋਂ ਰੋਜ਼ ਹੀ ਫੋਨ ਕਰਦੇ ਆ, ਰੋਜ਼ ਬੋਲਦੇ ਆ ਵੀ ਇਹਨੂੰ ਨਾ ਚੱਕ ਕੇ ਤੂੰ ਰੱਖ, ਇਹਨੂੰ ਐਵੇਂ ਨਾ ਪਾ, ਇਹਦੇ ਵਿੱਚ ਕੁਛ ਨਾ ਕੁਛ ਵੜ ਕੇ ਬਹਿ ਜਾਊਗਾ। ਤੇ ਇਹਨੂੰ ਆਦਤ ਹੈ, ਇਹਨੇ ਵੀ ਦੋ ਤਿੰਨ ਨਾ ਆਹ ਸੌਫਟ ਟੋਏ ਜਿਹੇ ਨਾਲ ਲੈ ਕੇ ਸੌਣਾ ਹੁੰਦਾ, ਪਤਾ ਨਹੀਂ ਕਿੱਥੋਂ ਆਦਤ ਪਈ ਹੈ। ਤੇ ਉਹ ਮੈਨੂੰ ਬੋਲੀ ਜਾ ਰਹੇ ਹੈਗੇ ਵੀ ਮੌਸਮ ਉੱਤੋਂ ਮਾਨਸੂਨ ਵਾਲਾ ਜਿਵੇਂ ਹੋ ਜਾਂਦਾ ਹੈਗਾ ਹਨਾ, ਵੀ ਕੋਈ ਕੀੜਾ ਪਤੰਗਾ ਵਿੱਚ ਵੜ ਕੇ ਬੈਠੂਗਾ। ਤੇ ਉੱਤੋਂ ਆ ਪੱਖੀ ਲਾਈ ਸੀਗੀ, ਇੱਕ ਦਿਨ ਲਾਈਟ ਚਲੀ ਗਈ ਸੀ, ਏਸੀ ਚੱਲਦਾ ਨਹੀਂ ਸੀ। ਇਹ ਨਾ ਹਵਾ ਬਹੁਤ ਦਿੰਦੀ ਹੈ ਨਿੱਕੀ ਜਿਹੀ ਪੱਖੀ, ਤੇ ਇਹਨਾਂ ਨੇ ਚੱਕ ਕੇ ਪੱਖੀ ਵੀ ਪੜਛੱਤੀ ਤੋਂ ਲਾਹ ਲਈ ਤੇ ਉਹ ਵੀ ਇਸ ਡੱਬੇ ਦੇ ਵਿੱਚ ਸਿੱਟਤੀ ਆ। ਇੰਨਾ ਕਮਲ ਲਾਉਂਦੇ ਆ ਨਾ ਛੁੱਟੀਆਂ ਦੇ ਵਿੱਚ ਹਨਾ ਬੱਚੇ, ਤੇ ਤਾਂਹੀਓ ਪੇਰੈਂਟਸ ਕਹਿ ਦਿੰਦੇ ਆ ਵੀ ਧੰਨ ਦੇ ਤੁਹਾਡੇ ਟੀਚਰ ਹੁੰਦੇ ਹੈਗੇ ਆ ਜਿਹੜੇ ਚਾਲੀ ਪੰਤਾਲੀਆਂ ਨੂੰ ਸਾਂਭ ਲੈਂਦੇ, ਇੱਥੇ ਤਾਂ ਦੋ ਤਿੰਨ ਹੀ ਹਨਾ ਇੰਨਾ ਕਮਲ ਲਾ ਜਾਂਦੇ ਹੈਗੇ ਆ। ਆ ਦੇਖੋ ਵੀ ਇਹਦੇ ਕੋਲੇ ਨਾ, ਇਹ ਮੁੰਡੇ ਕੋਲੇ ਹਰ ਇੱਕ ਖਿਡੌਣਾ ਇਹਦੇ ਕੋਲੇ। ਇਹਦੇ ਆ ਸੌਫਟ ਟੋਏ ਜਿਹੜਾ ਆ, ਪਤਾ ਨਹੀਂ ਕੀ ਆ, ਆਹ ਪਾਂਡਾ ਜਿਹਾ, ਦੋ ਤਾਂ ਪਾਂਡੇ ਆ, ਦੋ ਡੋਗੀ ਹੈ, ਐਲੀਫੈਂਟ ਹੈ, ਮੌਂਕੀ ਹੈ, ਡੱਕ ਹੈ ਹਨਾ, ਬਾਹਲਾ ਹੀ ਕੁਛ ਹੈ। ਤੇ ਇੱਕ ਆਹ ਕੱਛੂ ਕੁੰਮਾ ਹਨਾ, ਹੁਣ ਲਿਆਂਦਾ ਸੀਗਾ, ਮਾਤਾ ਦੇ ਗਏ ਸੀਗੇ ਆਹ ਵਾਲਾ। ਬਸ ਇਹ ਨਿਊ ਹੈ ਤੇ ਮੈਂ ਬਸ ਇਹੀ ਇਹਦਾ ਅੱਡ ਰੱਖੂੰਗੀ ਤੇ ਇੱਕ ਅੱਧੀ ਹੋਰ ਚੀਜ਼ ਰੱਖ ਲੂੰਗੀ, ਜਿਵੇਂ ਇਹਦੇ ਕੋਲ ਗੋਲ ਪਿੱਲੋ ਜਿਹਾ ਸਮਾਈਲੀ ਜਿਹੇ ਵਾਲੇ ਹਨਾ, ਤੇ ਜਾਂ ਦੂਸਰੇ ਪਿੱਲੋ ਜਿਹੇ। ਲੈ ਆਹ ਬਰਥਡੇ ਵਾਲੀਆਂ ਦੱਸ ਤੂੰ ਕੀ ਕਰਨੀਆਂ ਹੈਗੀਆਂ ਹਨਾ। ਉਹ ਇਹ ਨਾ ਯਸ਼ੂ ਦਾ ਬਰਥਡੇ ਸੀ ਅਪ੍ਰੈਲ 'ਚ, ਉਦੋਂ ਦਾ ਸਾਂਭ ਕੇ ਰੱਖੀ ਬੈਠਾ ਹੈਗਾ ਵੀ ਮੈਂ ਇਹਦੇ ਨਾਲ ਖੇਡਣਾ ਹੈਗਾ, ਤੇ ਇਹ ਜਗ੍ਹਾ ਇੰਨੀ ਘੇਰਦੇ ਆ। ਬਾਕੀ ਤਾਂ ਮੈਂ ਇੱਕ ਇੱਕ ਕਰਕੇ ਸਾਰੇ ਸੁੱਟ ਤੇ ਸੀਗੇ, ਤੇ ਆਹ ਪਤਾ ਨਹੀਂ ਇਹਨੂੰ ਟੀ ਤੇ ਪੀ ਨਾਲ ਕੀ ਪਿਆਰ ਹੈ, ਇਹ ਰੱਖੀ ਬੈਠਾ ਹੈਗਾ। ਤੇ ਇੱਕ ਮੈਂ ਆਹ ਪਿੱਲੋ ਜਿਹਾ ਬਸ ਬਾਹਰ ਰੱਖ ਲਿਆ, ਬਾਕੀ ਮੈਂ ਸਾਰਾ ਦੇਖੋ ਕਿੱਡਾ ਬੋਰਾ ਹੀ ਭਰ ਗਿਆ ਹੈਗਾ ਹਨਾ। ਤੇ ਇਹ ਵੈਸੇ ਤਾਂ ਇਲੈਕਟ੍ਰੋਨਿਕ ਚੀਜ਼ਾਂ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਨਹੀਂ ਰੱਖਣੀਆਂ ਚਾਹੀਦੀਆਂ ਹਨਾ, ਉਹ ਤਾਂ ਸਿੱਟ ਹੀ ਦੇਣੀਆਂ ਚਾਹੀਦੀਆਂ ਹੈਗੀਆਂ, ਪਰ ਉਹ ਵੀ ਨਾ ਇਹ ਪਿਓ ਪੁੱਤਾਂ ਦੀ ਆਦਤ ਹੈ ਵੀ ਸਿੱਟਣ ਨਹੀਂ ਦਿੰਦੇ ਹੈਗੇ। ਸਾਡੇ ਨਾ ਪੁਰਾਣੀਆਂ ਤੋਂ ਪੁਰਾਣੀਆਂ ਜਿਹੜੀਆਂ ਸੀਡੀਆਂ ਨਹੀਂ ਹੁੰਦੀਆਂ ਸੀਗੀਆਂ, ਸੀਡੀਆਂ, ਡੀਵੀਡੀਆਂ ਤੇ ਵੀ ਸੀ ਆਰ, ਉਹ ਸਾਰਾ ਕੁਛ ਹੀ ਪੜਛੱਤੀ 'ਤੇ ਪਿਆ ਹੈ ਨਾ, ਅਤੇ ਉਹ ਸਿੱਟਣ ਨਹੀਂ ਦਿੰਦੇ ਹੈਗੇ। ਮਤਲਬ ਜਿਹੜੇ ਜਿਹਦੇ 'ਚ ਪਾ ਕੇ ਚਲਾਉਂਦੇ ਆ ਉਹ ਅਲੱਗ ਹੈ, ਅਤੇ ਉਹ ਕੈਸਟਾਂ ਕੂਸਟਾਂ ਜਿਹੀਆਂ ਤਾਂ ਅਲੱਗ ਤੋਂ ਹੀ ਪਈਆਂ ਹੈਗੀਆਂ। ਇੰਨਾ ਕੁਛ ਰੱਖੀ ਬੈਠੇ ਆ ਨਾ ਅਤੇ ਸਿੱਟਣ ਨਹੀਂ ਦਿੰਦੇ। ਆਹ ਦੇਖੋ, ਆ ਬੜਾ ਸੋਹਣਾ ਸੈੱਲਾਂ ਵਾਲਾ ਕਤੂਰਾ ਜਿਹਾ ਸੀਗਾ ਅਤੇ ਇਹ ਬੜਾ ਸੋਹਣਾ ਬੁੜਕਦਾ ਜਿਹਾ ਸੀਗਾ, ਬਹੁਤ ਬਹੁਤ ਜਿਹੀ ਵੀ ਕਰਦਾ ਸੀਗਾ, ਸਾਊਂਡ ਜਿਹੀ ਕੱਢਦਾ ਸੀਗਾ ਨਾ। ਤੇ ਇੰਨੇ ਮਹਿੰਗੇ ਮਹਿੰਗੇ ਟੋਆਏ ਇਹਨੂੰ ਮਿਲੇ ਸੀਗੇ, ਪਰ ਨਾ ਇਹ ਜਮਾਂ ਹੀ ਇਹ ਵੈਲਿਊ ਜਿਹੀ ਨਹੀਂ ਰੱਖਦਾ, ਬਸ ਆਹ ਸੌਫਟ ਟੋਆਏ ਜਿਹਾ ਨਾਲ ਖੇਡੀ ਜਾਂਦਾ ਰਹਿੰਦਾ ਹੈਗਾ। ਉਹਨਾਂ ਦੀ ਕਲਾਸ ਬਣਾ ਲੈਂਦਾ ਹੈਗਾ, ਉਹਨਾਂ ਦੇ ਨਾਮ ਰੱਖ ਲੈਂਦਾ ਹੈਗਾ ਸਾਰਿਆਂ ਦੇ ਹੈ ਨਾ, ਅਤੇ ਫਿਰ ਉਹਨਾਂ ਨੂੰ ਜਿਵੇਂ ਟੀਚਰ ਨਹੀਂ ਪੜ੍ਹਾਉਂਦੇ ਉਵੇਂ ਪੜ੍ਹਾਉਂਦਾ ਹੈਗਾ ਹੈ ਨਾ।
ਸੱਚੀ ਆਪ ਨੂੰ ਵੀ ਹੱਥ ਲਾਉਂਦਿਆਂ ਨੂੰ ਡਰ ਲੱਗਦਾ ਵੀ ਸੱਚੀ ਕੁਛ ਬੈਠਾ ਹੀ ਨਾ ਹੋਵੇ ਇਹਨਾਂ ਦੇ ਵਿੱਚ। ਤੇ ਅੱਜ ਹੀ ਵੈਸੇ ਮੈਨੂੰ ਮੌਕਾ ਮਿਲਿਆ ਵੀ ਮੈਂ ਇਕੱਲੀ ਸੀਗੀ ਤੇ ਵੀ ਇਹਨੂੰ ਕਲੀਨ ਕਰਦਾ ਹਰ ਇੱਕ ਚੀਜ਼। ਹੁਣ ਮੈਨੂੰ ਇਹ ਹੋਇਆ ਪਿਆ ਵੀ ਸਾਰੀ ਕਲੀਨ ਕਰਦਾ। ਸਿੱਲਾ ਜਿਹਾ ਮੌਸਮ ਹੁੰਦਾ ਨਾ ਜਦੋਂ, ਉਦੋਂ ਅਜੀਬ ਜਿਹਾ ਲੱਗਣ ਲੱਗ ਜਾਂਦਾ, ਸਾਰੇ ਕਿਤੇ ਗੰਦਗੀ ਗੰਦਗੀ ਲੱਗਣ ਲੱਗ ਜਾਂਦੀ ਹੈਗੀ। ਤੇ ਬਾਕੀ ਤਾਂ ਸਾਡੇ ਫਲੈਕਸਾਂ ਲੱਗੀਆਂ ਇਕੱਲੇ ਸਟੋਰ ਦੇ ਵਿੱਚ ਨਾ, ਵੀ ਜਿਵੇਂ ਅਸੀਂ ਫਲੈਕਸਾਂ ਨਹੀਂ ਲਵਾਈਆਂ ਤੇ ਹੇਠੋਂ ਹੇਠੋਂ ਰੰਗ ਉੱਤਰ ਗਿਆ ਤੇ ਉਹ ਇੰਨਾ ਸੀਮੈਂਟ ਜਿਹਾ ਡਿੱਗਦਾ ਤੇ ਉਹ ਸਿੱਲਾ ਹੋ ਜਾਂਦਾ ਸਟੋਰ ਦੇ ਵਿੱਚ ਗਾਂਹ ਕਰਕੇ, ਵੀ ਹਵਾ ਵੀ ਘੱਟ ਚਲੋ ਕ੍ਰੋਸ ਹੁੰਦੀ ਹੈਗੀ ਆ। ਬਾਕੀ ਅੱਜ ਕੱਲ੍ਹ ਤਾਂ ਵੈਸੇ ਹੀ ਸੈੱਲ ਹੋ ਜਾਂਦੀ ਹੈਗੀ ਆ, ਹਨਾ। ਤੇ ਮੈਨੂੰ ਇਹ ਸੀ ਇਹਦੇ ਸੁੱਤੇ ਪਏ ਪਏ ਸਾਰੇ ਖਿਡੌਣੇ ਕੱਢਦਾ, ਜਿਹੜੇ ਸਿੱਟਣ ਵਾਲੇ ਆ ਸਿੱਟਦਾ, ਬਾਅਦ ਵਿੱਚ ਤਾਂ ਨਾ ਇੱਕ ਸੈੱਲ ਤੱਕ ਨਹੀਂ ਸਿੱਟਣ ਦਿੰਦਾ ਹੈਗਾ ਇਹ।
ਤੇ ਲਓ ਜੀ, ਕਵਰ ਆਪਾਂ ਚੜਾਤੇ ਹੈਗੇ ਸੋਫਿਆਂ ਦੇ, ਹਨਾ। ਐਂ ਲੱਗਦਾ ਅੱਜ ਵੀ ਪੂਰੇ ਨੀਟ ਐਂਡ ਕਲੀਨ ਹੁੰਦੇ ਹੈਗੇ ਆ। ਬੱਚਿਆਂ ਨੇ ਇੰਨਾ ਗੰਦ ਪਾ ਰੱਖਿਆ ਸੀ, ਹਨਾ। ਅੱਜ ਕੋਈ ਵੀ ਨਹੀਂ ਘਰੇ ਹੈਗਾ, ਸੁੰਨਸਾਨ ਪਈ ਹੈ, ਮੈਂ ਇਕੱਲੀ ਘਰੇ ਹੈਗੀ। ਮੰਮੀ ਚਲੇ ਗਏ ਹੈਗੇ ਐ ਪੇਕਿਆਂ ਨੂੰ, ਹਾਰਦਿਕ ਦਾਦੀ ਪੋਤਾ ਦੋਨੇ ਚਲੇ ਗਏ, ਹਾਰਦਿਕ ਵੀ ਨਾਲ ਚਲਾ ਗਿਆ ਹੈਗਾ। ਅਸਲ 'ਚ ਮੰਮੀ ਦੇ ਪੇਕੇ ਤਾਂ ਦੂਰ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਇੱਥੇ ਸਾਡੇ ਮਾਮਾ ਜੀ ਨੇੜੇ ਰਹਿੰਦੇ ਹੈਗੇ ਆ ਜੈਤੋ, ਤੇ ਉਹਨਾਂ ਕੋਲੇ ਗਏ ਹੈਗੇ। ਛੋਟੇ ਮਾਮਾ ਜੀ ਇੱਥੇ ਰਹਿੰਦੇ ਹੈਗੇ, ਉਹਨਾਂ ਕੋਲੇ ਅੱਜ ਚਲੇ ਗਏ ਹੈਗੇ ਆ। ਉਹ ਅੱਜ ਰਾਤ ਰਹਿਣਗੇ ਤੇ ਕੱਲ ਸ਼ਾਇਦ ਸ਼ਾਮ ਤੱਕ ਹੀ ਆਉਣਗੇ। ਤੇ ਸਬਜ਼ੀ ਮੇਰੀ ਸਵੇਰ ਦੀ ਬਣੀ ਪਈ ਹੈ, ਮੈਂ ਕਿਹਾ ਚਲ ਅੱਜ ਰੋਟੀ ਰੂਟੀ ਵੀ ਨਹੀਂ ਬਣਾਉਣੀ ਤੇ ਅੱਜ ਆਪਾਂ ਕਰਦੇ ਹੈਗੇ ਮਸ਼ੀਨ ਦਾ ਕੰਮ। ਤੇ ਕੱਲ ਦੀ ਵੀਡੀਓ ਦੇ ਵਿੱਚ ਮੈਂ ਦਿਖਾਉਂਗੀ ਵੀ ਮੈਂ ਮਸ਼ੀਨ ਤੇ ਕੀ ਕੀ ਕੰਮ ਕੀਤਾ। ਹਜੇ ਮੈਂ ਲੱਭ ਕੇ ਲਿਆਉਣੀ ਹੈਗੀ ਆ ਵੀ ਕੀ ਕਰਨਾ ਹੈਗਾ, ਹਨਾ। ਪਹਿਲਾਂ ਤਾਂ ਅੱਜ ਉਧੜਿਆ ਪਾਟਿਆ ਹੀ ਠੀਕ ਕਰੂੰਗੀ, ਹਨਾ, ਤੇ ਕੱਲ ਨੂੰ ਸੀਉਂਗੀ ਆਪਦੇ ਸੂਟ। ਤੇ ਮੈਨੂੰ ਗਿਫਟ ਮਿਲੇ ਸੀ ਉਹ ਸੂਟਾਂ ਦੇ, ਕੱਲ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿਹਨੇ ਦਿੱਤੇ ਸੀਗੇ। ਤੇ ਮੈਂ ਹੁਣ ਕੋਸ਼ਿਸ਼ ਕਰਦੀ ਹਾਂ ਇੱਕ ਦੋ ਦਿਨਾਂ 'ਚ ਵੀ ਇੱਕ ਅੱਧਾ ਸੂਟ ਆਪੇ ਸੀਵਾਂ, ਕਿਉਂਕਿ ਮੈਂ ਪਹਿਲਾਂ ਆਪਣੇ ਆਪ ਸੀਂਦੀ ਹੁੰਦੀ ਸੀਗੀ, ਹਨਾ, ਸਾਰੇ ਕੱਪੜੇ, ਕਦੇ ਵੀ ਬਾਹਰੋਂ ਸਿਲਾਈ ਨਹੀਂ ਕਰਾਈ ਸੀ। ਮੈਂ ਆਪਦੀ ਮੈਰਿਜ ਤੇ ਵੀ ਕਿੰਨੇ ਕੱਪੜੇ ਸੀਗੇ ਵੀ ਜਿਹੜੇ ਆਪ ਸੀਤੇ ਸੀ। ਚਲੋ ਬਾਹਲੇ ਹੈਵੀ ਸੀਗੇ, ਜਿਵੇਂ ਜਿਹੜੇ ਚਾਰ ਪੰਜ ਹਜ਼ਾਰ ਤੱਕ ਸੀ ਜਿਨ੍ਹਾਂ ਦਾ ਪ੍ਰਾਈਸ, ਹਨਾ, ਉਹ ਮੈਂ ਜ਼ਰੂਰ ਬੁਟੀਕ ਵਾਲੇ ਤੋਂ ਸਵਾਏ ਸੀਗੇ। ਤੇ ਬਾਕੀ ਜਿੰਨੇ ਵੀ ਸੂਟ ਸੀਗੇ, ਹਨਾ, ਜਿਵੇਂ ਹਲਕੇ ਹੁੰਦੇ ਆਪਣੇ ਹਰ ਤਰ੍ਹਾਂ ਦੇ ਸੂਟ ਹੁੰਦੇ ਹੈਗੇ ਆ, ਉਹ ਮੈਂ ਆਪ ਹੀ ਸੀਤੇ ਸੀਗੇ। ਕੋਈ ਪੰਦਰਾਂ ਸੌ ਦੋ ਹਜ਼ਾਰ ਵਾਲਾ ਸੀਗਾ ਕਾਟਨ ਬੇਸ, ਉਦੋਂ ਨਾ ਬਾਹਲੀ ਸਿਲਕ ਸੁਲਕ ਦੇ ਘੱਟ ਚੱਲਦੇ ਹੁੰਦੇ ਸੀ ਦਸ ਸਾਲ ਪਹਿਲਾਂ। ਗਲੇਸ ਕਾਟਨ ਦਾ ਉਦੋਂ ਟ੍ਰੈਂਡ ਨਵਾਂ ਨਵਾਂ ਆਇਆ ਸੀ, ਉਹਦੇ ਵਿੱਚ ਵੀ ਸਿਲਕ ਪ੍ਰਿੰਟ ਹੁੰਦੇ ਸੀਗੇ। ਵੀ ਤਕਰੀਬਨ ਉਹ ਸੂਟ ਵੀ ਮੈਂ ਆਪ ਹੀ ਸੀਤੇ ਸੀਗੇ। ਗਲੇਸ ਕਾਟਨ ਤੇ ਹੈਵੀ ਹੈਵੀ ਵਰਕ ਹੁੰਦਾ ਸੀਗਾ ਉਦੋਂ, ਜਾਮ ਕਾਟਨ ਜਿਹੀ ਹੁੰਦੀ ਸੀ ਕਾਫੀ ਸਖਤ ਜੀ, ਉਹ ਸੀ। ਇੱਕ ਬਨਾਰਸੀ ਸਿਲਕ ਹੁੰਦੀ ਸੀਗੀ ਉਸ ਟਾਈਮ ਦੇ ਵਿੱਚ ਜ਼ਿਆਦਾ। ਤੇ ਬਾਕੀ ਆ ਤਾਂ ਹਮੇਸ਼ਾ ਚੱਲਦੀ ਰਹਿੰਦੀ ਜਿਹੜੀ ਆਮ ਸਿਲਕ ਜਿਹੀ ਹੁੰਦੀ ਆ, ਇਹ ਹੁੰਦੇ ਸੀ। ਬਸ ਇਹੀ ਸਿਲਕ ਦੇ ਜਿਹੜੇ ਪਿਓਰ ਵਾਲੇ ਹੁੰਦੇ ਆ, ਇਹੀ ਬਾਹਰੋਂ ਸਿਲਾਈ ਕਰਵਾਏ ਸੀਗੇ। ਬਾਕੀ ਉਦੋਂ ਵੀ ਗੋਟਾ ਜਿਹਾ ਲਾਉਂਦੇ ਹੁੰਦੇ ਸੀ, ਟਿਸ਼ੂਜ਼ ਦੇ ਲਾਉਂਦੇ ਹੁੰਦੇ ਸੀ ਦੁਪੱਟਿਆਂ ਦੇ, ਉਹ ਰੈਡੀ ਮੈਂ ਆਪ ਕੀਤੇ, ਹਨਾ। ਦਿੱਲੀ ਵਾਲਿਆਂ ਨੂੰ ਜਿਵੇਂ ਆਪਾਂ ਸੂਟ ਲੈ ਕੇ ਆਉਂਦੇ ਹੈਗੇ, ਉਹਨਾਂ ਨਾਲ ਅਲੱਗ ਤੋਂ ਦੁਪੱਟੇ ਡਾਈ ਕਰਾ ਕੇ ਅਲੱਗ ਤੋਂ ਮੈਂ ਬੜੇ ਸੋਹਣੇ, ਉਦੋਂ ਰੀਬਨ ਹੁੰਦੇ ਸੀ, ਡਬਲ ਡਬਲ ਰੀਬਨ ਜਿਹੇ ਲਾਏ ਹੁੰਦੇ ਸੀ। ਦਸ ਸਾਲ ਪਹਿਲਾਂ ਤੁਸੀਂ ਦੇਖਿਓ ਉਸ ਟਾਈਮ 'ਚ ਨਾ, ਦੋ ਹਜ਼ਾਰ ਪੰਦਰਾਂ 'ਚ ਮੇਰੀ ਮੈਰਿਜ ਹੋਈ ਸੀਗੀ, ਉਦੋਂ ਮੈਂ ਰੀਬਨ ਜਿਹੇ ਲਾਏ ਹੋਏ ਸੀ ਦੁਪੱਟਿਆਂ ਤੇ, ਉਹ ਮੈਂ ਖੁਦ ਰੈਡੀ ਕੀਤੇ ਸੀ। ਤੇ ਕਈ ਪੈਚ ਵਰਕ ਹੁੰਦੇ ਸੀ, ਪੈਚ ਲਗਾ ਕੇ ਡਿਜ਼ਾਈਨ ਜਿਹੀ ਕਰ ਕੀਤੀ ਸੀਗੀ ਬਹੁਤ ਸੂਟਾਂ ਤੇ, ਹਨਾ, ਦੁਪੱਟੇ ਨਾਲ ਮੈਚ ਕਰਕੇ। ਕੰਟਰਾਸਟ ਦੁਪੱਟੇ ਸੀ ਮੋਸਟਲੀ ਉਦੋਂ।
ਤੇ ਇਸ ਤੋਂ ਬਾਅਦ ਹੁਣ ਮੈਂ ਬਹੁਤ ਲੰਬੇ ਸਮੇਂ ਬਾਅਦ ਮਤਲਬ ਲੱਗੀ ਹੈਗੀ ਹਾਂ ਦੁਬਾਰਾ ਸੂਟ ਸਟਿਚ ਕਰਨ। ਤਿੰਨ ਚਾਰ ਸਾਲ ਪਹਿਲਾਂ ਮੈਂ ਆਪੇ ਕੀਤੇ ਸੀਗੇ ਤੇ ਕਾਫੀ ਥੋੜੀ ਬਹੁਤੀ ਜਿਹੜੀ ਜਿਵੇਂ ਪਲਾਜ਼ੋ ਦੇ ਵਿੱਚ ਮੈਨੂੰ ਹੁੰਦੀ ਸੀ ਪ੍ਰੋਬਲਮ, ਕਿਉਂਕਿ ਜਦੋਂ ਮੈਂ ਸਿੱਖੀ ਸੀ ਉਦੋਂ ਪਲਾਜ਼ੋ ਦਾ ਟ੍ਰੈਂਡ ਨਹੀਂ ਹੁੰਦਾ ਸੀ। ਤੇ ਜਿਵੇਂ ਸਲਵਾਰ ਸੂਟ ਦੇ ਵਿੱਚ ਡਿਜ਼ਾਈਨਿੰਗ ਦੇ ਵਿੱਚ ਤਾਂ ਮੈਂ ਪੂਰੀ ਐਕਸਪਰਟ ਸੀ, ਵਧੀਆ ਬਣਾ ਲੈਂਦੀ ਸੀ, ਪਰ ਮੇਰੇ ਤੋਂ ਰਹਿ ਗਈ ਹੈ ਪਲਾਜ਼ੋ ਦੇ ਵਿੱਚ ਇੱਕ ਦੋ ਜਗ੍ਹਾ ਤੇ ਦਿੱਕਤ। ਜਿਵੇਂ ਹੁਣ ਮੇਰੇ ਘਰੇ ਸੂਟ ਪਾਏ ਜਿਹੜੇ ਦੋ ਤਿੰਨ ਸਾਲ ਪਹਿਲਾਂ ਸੀਤੇ ਸੀਗੇ, ਹੁਣ ਜਦੋਂ ਮੈਂ ਪਾਉਂਦੀ ਹਾਂ ਤਾਂ ਮੈਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਦਿੱਕਤ ਸੀ, ਉਹ ਮੈਂ ਹੌਲੀ ਹੌਲੀ ਇੰਪਰੂਵ ਕਰਦੀ ਹੈਗੀ ਆ। ਮੈਂ ਕਿਹਾ ਨਾ ਜਿੰਨਾ ਜਿੰਨਾ ਟਾਈਮ ਹੁੰਦਾ ਹੈਗਾ ਤੇ ਮਨ ਮਾਰ ਕੇ ਜੇ ਲੱਗਣਾ ਪੈਂਦਾ ਹੈਗਾ। ਇੱਕ ਮੇਰੇ ਸੋਲੋ ਮਨ ਬੁੱਝ ਗਿਆ ਸੀਗਾ ਵੀ ਮੇਰਾ ਜੀ ਨਹੀਂ ਕਰਦਾ, ਜਦੋਂ ਇਹ ਬਿਮਾਰ ਹੋ ਗਏ ਸੀ ਨਾ, ਮੇਰੇ ਹਸਬੰਡ ਦੇ ਬਿਮਾਰ ਹੋਣ ਤੋਂ ਬਾਅਦ ਵੀ ਮੈਨੂੰ ਖਿੱਚ ਚੜ੍ਹਨ ਲੱਗ ਸੀ ਮਸ਼ੀਨ ਤੋਂ। ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਇਹਨਾਂ ਦੀ ਰਿਕਵਰੀ ਕਾਫੀ ਅੱਛੀ ਹੋ ਗਈ ਹੈਗੀ ਤੇ ਹੁਣ ਮੈਂ ਸੋਚਦੀ ਹੁੰਦੀ ਵੀ ਦੁਬਾਰਾ ਚਲੋ ਉਹਨਾਂ ਕੰਮਾਂ ਵੱਲ ਹਨਾ ਮੁੜੀਏ। ਲਓ ਜੀ, ਇੱਥੇ ਗੱਲਾਂ ਬਾਤਾਂ ਬਹੁਤ ਹੋ ਗਈਆਂ, ਬਾਕੀ ਗੱਲਾਂ ਕਰਦੇ ਹੈਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੇਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।